ਸਤਿ ਸ਼੍ਰੀ ਅਕਾਲ ਜੀ। ਆਪਾਂ ਆ ਗਏ ਹਾਂ ਇੱਕ ਹੋਰ ਵੀਡੀਓ ਲੈ ਕੇ ਤੇ ਇਹਦੇ ਵਿੱਚ ਵੀ ਤੁਹਾਡਾ ਟਾਈਮ ਵੀ ਬਚਾਵਾਂਗੇ ਤੇ ਤੁਹਾਡੇ ਪੈਸੇ ਵੀ, ਕਿਉਂਕਿ ਕਈ ਵਾਰਾਂ ਆਪ ਨੂੰ ਜਲਦੀ ਹੁੰਦੀ ਆ ਤੇ ਸਰਦੀਆਂ ਵਿੱਚ ਠੰਡ ਜ਼ਿਆਦਾ ਤੇ ਗਰਮੀਆਂ ਵਿੱਚ ਗਰਮੀ, ਤੇ ਉਹਦੇ ਕਰਕੇ ਕਈ ਵਾਰ ਆਪਣੇ ਕੋਲ ਗੱਡੀ ਵਾਸ਼ ਕਰਨ ਦਾ ਟਾਈਮ ਨਹੀਂ ਹੁੰਦਾ, ਜ਼ਿਆਦਾ ਲਿਬੜੀ ਹੁੰਦੀ ਆ ਤੇ ਆਪਾਂ ਕੀ ਕਰਦੇ ਆ, ਕਈ ਵਾਰ ਘਰੇ ਹੀ ਪਾਣੀ ਮਾਰ ਕੇ ਤੁਰ ਜਾਂਦੇ ਆ ਤੇ ਉਹਦੇ ਨਾਲ ਗੰਦ ਫਿਰ ਰਹਿੰਦਾ ਹੈ। ਇਹ ਹੁਣ ਤੁਸੀਂ ਵੇਖ ਸਕਦੇ ਜੇ ਗੱਡੀ ਕਿੰਨੀ ਜ਼ਿਆਦਾ ਗੰਦੀ ਆ। ਤੇ ਆਪਾਂ ਇੱਕ ਪ੍ਰੋਡਕਟ ਲਿਆਂਦਾ ਵੇਵੈਕਸ ਦਾ, ਜਿਹੜਾ ਕਿ ਡਰਾਈ ਵਾਸ਼ ਆ, ਤੇ ਇਹਦਾ ਨਾਲ ਹੀ ਇਹਦੇ ਨਾਲ ਆਪਾਂ ਨੂੰ 500 ml bottle ਮਿਲੀ ਆ ਤੇ ਇੱਕ ਆ ਕੱਪੜਾ। ਇਹਦੇ ਵਿੱਚ ਕੀ ਕਰਨਾ ਆਪਾਂ, 475 ml ਇਹਦੇ ਵਿੱਚ ਪਾਣੀ ਪਾਉਣਾ ਤੇ 25 ml ਆ ਲਿਕੁਇਡ ਆਪਾਂ ਪਾ ਦੇਣਾ ਹੈ। ਇਹਨੂੰ ਚੰਗੀ ਤਰ੍ਹਾਂ ਸ਼ੇਕ ਕਰਕੇ ਆਪਾਂ ਪਹਿਲਾਂ ਯੂਜ਼ ਕੀਤਾ, ਤਾਂ ਹੀ ਹੁਣ ਤੁਹਾਨੂੰ ਆਪਾਂ ਯੂਜ਼ ਕਰਕੇ ਆਪਾਂ ਨੂੰ ਇਹਦਾ ਰਿਜ਼ਲਟ ਵਧੀਆ ਲੱਗਾ, ਤਾਂ ਹੀ ਤੁਹਾਨੂੰ ਦੱਸਣ ਲੱਗੇ ਆ। ਹੁਣ ਆਪਾਂ ਤੁਹਾਨੂੰ ਇਹਦਾ ਰਿਜ਼ਲਟ ਦਿਖਾਉਣੇ ਆ। ਆ ਮਿੱਟੀ ਦੇਖੋ, ਨੇੜੇ ਆ ਕੇ ਦਿਖਾ ਦੇ ਜ਼ੂਮ ਕਰਕੇ। ਆ ਸਾਰੀ ਗੱਡੀ ਗੰਦਗੀ, ਆ ਕਰੋਮ ਵੀ ਦੇਖੋ। ਇਹਦਾ ਸਪਰੇਅ ਕਰ ਦੇਣਾ। ਸਪਰੇਅ ਕਰਨ ਤੋਂ ਬਾਅਦ ਆਪਾਂ ਇਸ ਕੱਪੜੇ ਨਾਲ ਸਿਰਫ ਇਦਾਂ ਹੀ ਕਰਨਾ। ਆ ਮਿੱਟੀ ਵੇਖੋ ਕਿੰਨੀ ਮਿੱਟੀ ਨਾਲੋਂ ਲਹਿ ਗਈ ਆ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਕੋਈ ਜ਼ਿਆਦਾ ਔਖਾ ਕੰਮ ਨਹੀਂਗਾ, ਨਾਲੋਂ ਨਾਲ ਹੀ ਗੱਡੀ ਆਪਣੀ ਸਾਫ਼ ਹੋ ਜਾਂਦੀ ਏ। ਇੱਕ ਕੰਮ ਹੋਰ ਕਰਨਾ, ਇਹ ਕੱਪੜਾ ਮਾਰਨ ਤੋਂ ਬਾਅਦ ਉਸ ਤੋਂ ਬਾਅਦ ਨਾਲ ਮਾਈਕਰੋਫਾਈਬਰ ਕੱਪੜਾ ਵੀ ਲੈ ਕੇ ਆਉਣਾ। ਇਹਦੇ ਨਾਲ ਕੀ ਕਰਨਾ, ਇਹ ਮਾਰਨ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰ ਦੇਣਾ ਮਾਈਕਰੋਫਾਈਬਰ ਕੱਪੜੇ ਨਾਲ, ਕਿਉਂਕਿ ਜਦੋਂ ਆਪਣੇ ਕੋਲ ਟਾਈਮ ਹੋਵੇ ਉਦੋਂ ਤਾਂ ਆਪਾਂ ਧੋ ਸਕਦੇ ਉਸ ਟਾਈਮ, ਤੇ ਕਈ ਵਾਰ ਆਪਾਂ ਜਲਦੀ ਜਾਣਾ ਹੁੰਦਾ ਜਾਂ ਦੁਪਹਿਰ ਹੁੰਦੀ, ਆਪਣਾ ਟਾਈਮ ਲੱਗਦਾ, ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਤੇ ਇਸ ਕਰਕੇ ਤੁਸੀਂ ਵੇਖ ਸਕਦੇ ਕਿੰਨਾ ਕੁ ਮਿੰਟ ਟਾਈਮ ਲੱਗਾ ਹੈ। 10 ਕੁ ਮਿੰਟਾਂ ਤੱਕ ਸਾਰੀ ਗੱਡੀ ਆਪਣੀ ਸਾਰੀ ਵਾਸ਼ ਹੋ ਜਾਂਦੀ ਏ। ਉਸ ਤੋਂ ਬਾਅਦ ਤੁਸੀਂ ਕੱਪੜਾ ਮਾਰ ਕੇ ਵੇਖੋਗੇ, ਕੱਪੜਾ ਆਪਣਾ ਤਿਲਕਦਾ ਹੀ ਆਉਂਦਾ ਤੇ ਬਹੁਤ ਸੌਫਟ ਹੋ ਜਾਂਦਾ। ਤੇ ਤੁਸੀਂ ਕੰਡੀਸ਼ਨ ਦੇਖੋ, ਆਹ ਸੀਸਾ ਦੇਖੋ ਤੁਸੀਂ, ਤੇ ਹੁਣ ਨਾਲ ਦਾ ਸੀਸਾ ਦਿਖਾਓ ਉੱਪਰ ਕਰਕੇ ਕਿੰਨਾ ਗੰਦ ਏ। ਡਿਫਰੈਂਸ ਤੁਸੀਂ ਦੇਖ ਸਕਦੇ ਜੇ। ਇਹ ਡਰਾਈ ਵਾਸ਼ ਇਦਾਂ ਹੀ ਜਿੱਦਾਂ ਆਪਾਂ ਗੱਡੀ ਵਾਸ਼ ਕੀਤੀ ਹੁੰਦੀ ਆ। ਆਪਾਂ ਗੱਡੀ ਪਹਿਲਾਂ ਵਾਸ਼ ਕਰਨ ਲੱਗੇ ਸੀ ਤੇ ਆਪਾਂ ਕਰਨੀ ਹੁਣ ਵਾਸ਼ ਹੀ, ਕਿਉਂਕਿ ਆਪਣੇ ਕੋਲ ਟਾਈਮ ਹੈਗਾ, ਤੇ ਇਸ ਕਰਕੇ ਤੁਹਾਨੂੰ ਪਹਿਲਾਂ ਡਰਾਈ ਵਾਸ਼ ਤਾਂ ਕਰਨ ਲੱਗੇ ਆ, ਤੁਹਾਨੂੰ ਆਪਾਂ ਇਹਦਾ ਰਿਜ਼ਲਟ ਦਿਖਾ ਦਈਏ।
ਜਿਨ੍ਹਾਂ ਵੀਰਾਂ ਨੂੰ ਜਲਦੀ ਹੁੰਦੀ ਆ ਜਾਣ ਦੀ, ਕੋਈ ਜੌਬ ਕਰਦਾ, ਕੋਈ ਬਿਜ਼ਨਸ ਹੈ, ਤੇ ਉਹਦੇ ਲਈ ਡਰਾਈ ਵਾਸ਼ ਸਭ ਤੋਂ ਬੈਸਟ ਆ। ਸੌਖਾ ਕੰਮ ਹੈ, ਜਿੱਥੇ ਮਰਜ਼ੀ ਖਿਲਾਰ ਕੇ ਕਰ ਲਓ। ਕਿਤੇ ਘੁੰਮਣ ਵੀ ਜਾਣਾ ਤੇ ਨਾਲ ਲੈ ਜਾਓ। ਹੁਣ ਤੁਸੀਂ ਦੇਖੋ ਫਰਕ, ਇੱਕ ਸਾਈਡ ਆਪਾਂ ਡਰਾਈ ਵਾਸ਼ ਕੀਤੀ ਆ, ਦੂਸਰੀ ਸਾਈਡ ਨਹੀਂ ਕੀਤੀ। ਨਾਲੇ ਸ਼ਾਈਨਿੰਗ ਦੇਖੋ, ਇਹਦੇ ਨਾਲ ਸ਼ਾਈਨਿੰਗ ਬਹੁਤ ਆਉਂਦੀ ਆ। ਰਿਜ਼ਲਟ ਤੁਹਾਡੇ ਸਾਹਮਣੇ ਹੀ ਆ। ਪ੍ਰੋਡਕਟ ਇੱਕ ਵਾਰੀ ਵੇਖ ਲਓ ਵੇਵੈਕਸ ਦਾ। ਕੋਈ ਵੈਸੇ ਆਪਾਂ ਇਹਨਾਂ ਦੀ ਕੋਈ ਮਸ਼ਹੂਰੀ ਐਡ ਨਹੀਂ ਕਰਦੇ ਪਏ। ਆਪਾਂ ਪ੍ਰੋਡਕਟ ਲੈ ਕੇ ਆਏ ਸੀ ਤੇ ਯੂਜ਼ ਕੀਤਾ, ਆਪਾਂ ਨੂੰ ਵਧੀਆ ਲੱਗਾ। ਤੇ ਵੇਵੈਕਸ ਹਾਈਬ੍ਰਿਡ 4 in 1। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਦਾਂ ਹੀ ਆਪਾਂ ਨਵੀਂ ਤੋਂ ਨਵੀਂ ਵੀਡੀਓ ਕੋਈ ਨਾ ਕੋਈ ਵਧੀਆ ਤੁਹਾਡੇ ਲਈ, ਜਿਹੜਾ ਤੁਹਾਡਾ ਹੀ ਫਾਇਦੇ ਵਾਲੀ ਹੋਵੇ, ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਇੱਕ ਇਹਦਾ ਹੋਰ ਬਹੁਤ ਫਾਇਦਾ ਹੈ, ਆਪਾਂ ਗੱਡੀ ਨੂੰ ਵਾਸ਼ ਕਰਨਾ ਸੀ, ਪਾਣੀ ਮਾਰਿਆ, ਤੁਸੀਂ ਵੇਖ ਲਓ ਜਿੱਥੇ ਆਪਾਂ ਡਰਾਈ ਵਾਸ਼ ਕੀਤਾ ਏ, ਤੁਸੀਂ ਸੀਸਾ ਚੈੱਕ ਕਰ ਸਕਦੇ, ਉੱਥੇ ਪਾਣੀ ਨਹੀਂ ਖੜਾ, ਨਾਲੋਂ ਨਾਲ ਹੀ ਪਾਣੀ ਨੀਚੇ ਆ ਰਿਹਾ। ਤੇ ਦੂਸਰੀ ਸਾਈਡ ਦੇਖੋ, ਆਹ ਦੂਸਰੀ ਸਾਈਡ ਆ ਉਦਾਂ ਹੀ ਸੀਗਾ, ਇਹਦੇ ਨਾਲ ਪਾਣੀ ਆ ਦੇਖੋ ਜੰਮਿਆ ਹੋਇਆ, ਪਾਣੀ ਉਦਾਂ ਹੀ ਲੱਗਾ ਹੋਇਆ ਏ। ਇਹਦਾ ਇਹੀ ਫਾਇਦਾ ਹੈ ਕਿ ਪਾਣੀ ਆਪਣਾ ਸੀਸੇ ਤੇ ਪਾਣੀ ਨਹੀਂ ਜੰਮਦਾ ਕਿਸੇ ਵੀ ਚੀਜ਼ ਤੇ, ਪਾਣੀ ਮਾਰੀਏ ਨਾਲੋਂ ਨਾਲ ਹੀ ਸਾਫ਼। ਆ ਫੜਿਆ ਕੱਪੜਾ ਮਾਈਕਰੋਫਾਈਬਰ, ਇੱਕੋ ਇੱਕੋ ਵਾਰ ਦੇ ਵਿੱਚ ਹੀ ਵੇਖੋ, ਆਹ ਤੁਸੀਂ ਵੇਖੋ ਆਪ ਹੀ ਲਾਈਵ ਹੀ ਰਿਜ਼ਲਟ ਦੇਖੋ ਤੁਸੀਂ। ਇੱਕੋ ਵਾਰੀ ਕੱਪੜਾ ਮਾਰਿਆ, ਨਾਲੋਂ ਨਾਲ ਹੀ ਸਾਫ਼ ਸੀਸਾ, ਕੋਈ ਪਾਣੀ ਨਹੀਂ ਇਹਦੇ ਤੇ ਖੜਦਾ। ਤੁਸੀਂ ਦੇਖੋ ਜਿੱਥੇ ਵੀ ਆਪਾਂ ਕੱਪੜਾ ਮਾਰਿਆ, ਸਿਰਫ ਇੱਕ ਵਾਰੀ ਹੀ ਕੱਪੜਾ ਲਾਇਆ, ਇੱਕ ਵਾਰੀ ਕੱਪੜੇ ਨਾਲ ਕੀਤਾ ਸਾਫ਼ ਤੇ ਨਾਲ ਹੀ ਸਾਫ਼ ਹੋ ਗਿਆ।